ਇਹ ਜਿਹੜੇ ਤੁਸੀਂ ਸੋਹਣੇ ਸੋਹਣੇ ਫੁੱਲ ਦੇਖ ਰਹੇ ਹੋ, ਇਹ ਸੋਹਣੇ ਫੁੱਲ ਫੁੱਲਾਂ ਦੀ ਖੇਤੀ ਦੇ ਕਿਆਰੇ ਨੇ। ਇਸ ਖੇਤੀ ਦੇ ਨਾਲ ਤੁਸੀਂ 6 ਮਹੀਨਿਆਂ ਦੇ ਵਿੱਚ 1 ਏਕੜ ਤੋਂ 1 ਲੱਖ ਰੁਪਈਆ ਕਮਾ ਸਕਦੇ ਹੋ। ਇਹਦੇ ਨਾਲ ਤੁਸੀਂ ਝੋਨੇ ਕਣਕ ਦੇ ਫਸਲੀ ਚੱਕਰ ਚੋਂ ਨਿਕਲ ਕੇ ਉਸ ਤੋਂ ਦੁੱਗਣੀ ਕਮਾਈ ਵੀ ਕਰ ਸਕਦੇ ਹੋ। ਇਹਦੇ ਵਿੱਚ ਰੇਹਾਂ ਸਪਰੇਹਾਂ ਦਾ ਖਰਚਾ ਵੀ ਨਾ ਮਾਤਰ ਹੁੰਦਾ ਹੈ। ਇਸ ਲਈ ਸਾਰੇ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਪੂਰੀ ਵੇਖਿਓ, ਬਹੁਤ ਲਾਭਦਾਇਕ ਹੋਊਗੀ ਤੇ ਦੂਜੇ ਕਿਸਾਨ ਵੀਰਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ।
ਬਾਈ ਜੀ ਲਖਵੀਰ ਜੀ, ਤੁਸੀਂ ਇਹ ਕਿਵੇਂ ਸੋਚਿਆ ਕਿ ਫੁੱਲਾਂ ਦੀ ਖੇਤੀ ਕਰਾਂਗੇ?
ਬਸ ਜੀ ਅਸੀਂ ਫਸਲੀ ਚੱਕਰ ਨਿਕਲਣ ਦੀ ਖਾਤਰ ਕੀਤੀ ਜੀ।
ਤੇ ਤੁਹਾਡਾ ਕਿਵੇਂ ਭੂਆ ਜੀ ਦਾ ਬੇਟਾ ਕਰਦਾ ਸੀ? ਉਹ ਸਾਰੀ ਦੱਸੋ।
ਹਾਂਜੀ, ਭੂਆ ਜੀ।
ਹਾਂਜੀ।
ਹਾਂਜੀ, ਭੂਆ ਜੀ ਦਾ ਬੇਟਾ ਕਰਦਾ ਸੀ 3 ਸਾਲ ਤੋਂ ਜੀ। ਵਧੀਆ ਪ੍ਰੋਫਿਟ ਆ ਜੀ ਉਹਨਾਂ ਨੂੰ ਜੀ। ਬਹੁਤ ਟਾਈਮ ਹੋ ਗਿਆ ਉਹਨਾਂ ਨੂੰ ਕਰਦਿਆਂ ਨੂੰ ਜੀ।
ਉਹ ਕਿੰਨੇ ਕਿੱਲਿਆਂ 'ਚ ਕਰਦੇ ਆ?
ਉਹ 2.5 ਏਕੜ 'ਚ ਕਰਦੇ ਆ ਜੀ।
ਅੱਛਾ, ਤੇ ਤੁਹਾਡਾ ਕਿੰਨਾ ਇਹ ਕੀਤਾ ਹੋਇਆ?
ਸਾਡਾ ਜੀ 1 ਏਕੜ ਸੀਗਾ ਜੀ।
ਅੱਛਾ।
ਥੋੜਾ ਬੀਜ 3 ਕਨਾਲ ਉੱਗਰਿਆ ਨਹੀਂ ਗਿਆ ਜੀ।
ਓਕੇ।
ਹਾਂਜੀ, ਉਹ ਸਾਨੂੰ ਵਾਹੁਣਾ ਪੈ ਗਿਆ।
ਚਲੋ ਕੋਈ ਨਹੀਂ, ਉਹ ਵੈਸੇ ਵੀ ਪੂਰਾ 1 ਏਕੜ 'ਚ ਕੀਤਾ।
ਹਾਂਜੀ ਹਾਂਜੀ।
ਤੇ ਫਸਲੀ ਚੱਕਰ 'ਚੋਂ ਆਪਾਂ ਜੇ ਗੱਲ ਕਰੀਏ ਨਿਕਲਣ ਦੀ, ਕਿਸਾਨ ਇਸੇ ਲਈ ਨਹੀਂ ਨਿਕਲਦਾ ਵੀ ਉਹਨੂੰ ਐਂ ਲੱਗਦਾ ਵੀ ਮੈਂ ਕਰ ਨਹੀਂ ਸਕਦਾ। ਤੇ ਤੁਸੀਂ ਇਹ ਜਿਹੜਾ ਹੁਣ ਪਹਿਲੀ ਵਾਰ ਜਿਹੜਾ ਇਹ ਤਜਰਬਾ ਕੀਤਾ, ਇਹਦੇ 'ਚ ਕਿੰਨੀਆਂ ਕੁ ਤੁਹਾਨੂੰ ਮੁਸ਼ਕਲਾਂ ਆਈਆਂ?
ਹਾਂਜੀ। ਮੁਸ਼ਕਲ ਤਾਂ ਬਸ ਜੀ ਸਾਨੂੰ ਇੱਥੇ ਇੱਕ ਹੀ ਆਈ ਹੈ ਜੀ।
ਹੂੰ
ਤੇ ਆਪਣੇ ਗੰਦ ਜ਼ਿਆਦਾ ਹੁੰਦਾ ਵਾਹਣਾ 'ਚ ਜੀ।
ਹੂੰ
ਤੇ ਉਹ ਅਸੀਂ ਪੱਠਿਆਂ ਵਾਲੀ ਥਾਂ ਬੀਜੇ ਸੀ, ਥੋੜ੍ਹਾ ਪ੍ਰੋਬਲਮ ਤਾਂ ਵੀ ਜ਼ਿਆਦਾ ਆਈ ਹੈ ਜੀ।
ਹੂੰ ਹੂੰ।
ਤੇ ਵੈਸੇ ਕੋਈ ਐਡੀ ਪ੍ਰੋਬਲਮ ਹੈ ਨਹੀਂ ਗੀ।
ਹੌਲੀ ਹੌਲੀ ਤਜਰਬਾ ਹੋ ਜਾਣਾ ਵੀ ਬਸ ਕੱਲਾ ਉਹ ਗੰਦ ਦਾ ਹੀ ਤੇ ਉਹ ਜ਼ਿਆਦਾ ਆ।
ਹਾਂਜੀ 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 ਹਾਂਜੀ।
ਤੇ ਉਹਦੇ ਲਈ ਫਿਰ ਕੀ ਕਰਦੇ ਹੋ?
ਹਾਂਜੀ ਹਾਂਜੀ। ਉਹ ਗੋਡੀ ਕਰਦੇ ਜੀ।
ਅੱਛਾ, ਗੋਡੀ। ਇਹਦੇ 'ਚ ਉਹ ਤਾਂ ਕੋਈ ਦਵਾਈ ਛਿੜਕਣ ਦਾ ਤਾਂ ਨਹੀਂ ਪੈਂਦਾ?
ਹਾਂਜੀ। ਨਹੀਂ ਜੀ, ਦਵਾਈ ਕੋਈ ਛਿੜਕ।
ਜਿਵੇਂ ਆਪਾਂ ਨੂੰ ਦੂਸਰੀਆਂ ਫਸਲਾਂ ਤੇ ਬਹੁਤ ਸਾਰੇ ਆਪਣੇ ਅੱਧੇ ਖਰਚੇ ਤਾਂ ਰੇਹਾਂ ਸਪਰੇਆਂ ਦੇ ਹੀ ਆ, ਤੇ ਉਹ ਇਹਦੇ 'ਚ ਕੋਈ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਨੋਰਮਲ ਆ ਜੀ।
ਅੱਛਾ, ਨਾਰਮਲ।
ਨੋਰਮਲ ਰੇਹ ਸਪਰੇ ਆ ਜੀ।
ਅੱਛਾ, ਕਿਹੜੀ ਰੇਹ ਰੂ ਕਿਹੜੀ ਪਾਉਣੀ ਪੈਂਦੀ ਹੈ?
ਹਾਂਜੀ ਹਾਂਜੀ। ਰੇਹ ਤਾਂ ਜੀ ਯੂਰੀਆ ਪਾਉਣੀ ਪੈਂਦੀ ਹੈ ਤੇ DAP ਪਾਉਣੀ ਪੈਂਦੀ ਹੈ ਥੱਲੇ।
ਅੱਛਾ, ਯੂਰੀਆ DAP।
ਹਾਂਜੀ ਹਾਂਜੀ।
ਤੇ ਇਹਦੇ ਲਈ ਜਿਹੜਾ ਤੁਸੀਂ ਕਰਦੇ ਹੋ, ਮਤਲਬ ਆਪਾਂ ਕਰੀਏ ਤੇ ਬੀਜ ਤੇ ਕਿੰਨਾ ਕੁ ਲੱਗ ਗਿਆ ਸੀ? ਬੀਜ ਤੇ ਕਿੰਨਾ ਕੁ ਖਰਚਾ ਆ?
ਬੀਜ ਤਾਂ ਕੰਪਨੀ ਦੇ ਕੇ ਜਾਂਦੀ ਹੈ ਜੀ।
ਅੱਛਾ, ਸਿੱਧਾ ਕੰਪਨੀ ਨਾਲ।
ਬੀਜ ਪਨੀਰੀ, ਹਾਂਜੀ, ਕੰਪਨੀ ਦੇ ਕੇ ਜਾਂਦੀ ਹੈ।
ਹਾਂਜੀ।
ਹਾਂਜੀ
ਤੇ ਬੀ ਪਨੀਰੀ ਸਾਰਾ ਕੰਪਨੀ ਦੇ ਕੇ ਜਾਂਦੀ ਹੈ, ਤੇ ਉਹਦੇ ਤੇ ਖਰਚਾ?
ਹਾਂਜੀ ਹਾਂਜੀ। ਉਹ ਤਾਂ ਆਪਣੀ ਲੇਬਰ ਹੈ ਜੀ।
ਅੱਛਾ,
ਹਾਂਜੀ ਹਾਂਜੀ। ਜੇ ਆਪਾਂ ਆਪ ਕਰ ਸਕਦੇ ਹਾਂ ਉਦੋਂ ਵਧੀਆ ਜੀ। ਚਲੋ ਲੇਬਰ ਨਾਲ ਰਲ ਕੇ ਵੀ ਵਧੀਆ ਹੋ ਜਾਂਦਾ ਜੀ।
ਜਿਵੇਂ ਆ ਬੀਜਿਆ, ਇਹ ਕਿਹਦੀ ਪਨੀਰੀ ਲੱਗਦੀ ਹੈ?
ਹਾਂਜੀ।
ਇਹਨਾਂ ਚੋਂ ਕਿਹੜੇ ਕਿਹੜੇ, ਤੁਸੀਂ ਪਹਿਲਾਂ ਇਹ ਦੱਸੋ ਕਿਹੜੀਆਂ ਇਹ ਨਸਲਾਂ ਲਾਈਆਂ ਹੋਈਆਂ, ਕਿਹੜੇ ਫੁੱਲ ਆ ਇਹ?
ਉਹ ਜੀ ਪਹਿਲਾਂ ਡੇਜੀ ਹੈ ਜੀ।
ਡੇਜ਼ੀ, ਉਹ ਠੀਕ ਹੈ, ਆਈਸ ਪਲਾਂਟ ਕਹਿੰਦੇ ਆ ਉਹਨੂੰ ਵੈਸੇ ਤਾਂ।
ਹਾਂਜੀ। ਹਾਂ ਹਾਂਜੀ ਹਾਂਜੀ।
ਹਾਂ, ਜ਼ਿਆਦਾ। ਹਾਂ, ਤੇ ਆਹ
ਹਾਂਜੀ। ਇਹ ਮੇਰਾ ਨਾਂ ਜਿਹਾ ਭੁੱਲ ਜਾਂਦਾ ਜੀ, ਇੰਗਲਿਸ਼ ਨਾਮ ਸਾਰਿਆਂ ਦੇ। ਪੇਪਰ ਫਲਾਵਰ ਕਹਿੰਦੇ।
ਪੇਪਰ ਫਲਾਵਰ ਇਹ ਤੇ ਆ।
ਇਹ ਡਲਫੀਮੀ ਜੀ।
ਹਾਂ, ਡਲਫੀਮੀਆ।
ਹਾਂਜੀ
ਤੇ ਇਹ ਇਹਨਾਂ ਦੀਆਂ ਜਿਹੜੀਆਂ ਨਸਲਾਂ, ਇਹਦੇ ਲਈ ਤੋਂ ਕਿੰਨਾਂ ਦੀ ਪਨੀਰੀ ਲਾਉਣੀ ਪੈਂਦੀ ਹੈ ਤੇ ਕਿੰਨਾਂ ਦੀ ਸਿੱਧਾ ਬੀਜ ਕਰਨਾ ਪੈਂਦਾ?
ਹਾਂਜੀ, ਇਹਦਾ ਬੀਜ ਹੁੰਦਾ ਜੀ ਸਿੱਧਾ ਜੀ।
ਸਿੱਧੀ ਬੀਜ ਬਿਜਾਈ ਹੋ ਗਈ।
ਹਾਂਜੀ ਹਾਂਜੀ, ਉਹ ਦੋ ਕੁਆਲਟੀਆਂ ਦੀ ਪਨੀਰੀ ਹੁੰਦੀ ਹੈ ਜੀ।
ਹਾਂਜੀ ਹਾਂਜੀ। ਉਹ ਅੱਛਾ, ਆਈਸ ਪਲਾਂਟ ਤੇ ਆ ਜਿਹੜਾ ਪੇਪਰ ਵਾਲਾ, ਇਹਨੂੰ ਉਹ ਕੀਤਾ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਬਿਜਾਈ ਲਈ ਕਿਹੜੀ ਮਸ਼ੀਨ ਦੀ ਵਰਤੋਂ ਕਰਨੀ ਪਈ?
ਇਹ ਹੱਥੀਂ ਲਾਇਆ ਜੀ ਅਸੀਂ।
ਅੱਛਾ, ਸਿੱਧਾ ਹੀ ਉਵੇਂ ਬੀਜ ਤਾਂ ਛਿੱਟਾ ਦੇ ਕੇ ਹੀ?
ਹਾਂਜੀ, ਨਾ ਜੀ, ਚੁੰਡੀ ਨਾਲ ਲਾਏ ਵੱਟਾਂ ਬਣਾ ਕੇ ਨਾ।
ਹਾਂ, ਚੁੰਡੀ ਨਾਲ ਲਾਏ ਆ, ਠੀਕ ਹੈ।
ਹਾਂਜੀ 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 ਹਾਂਜੀ, ਸੇਮ ਹੀ ਉਵੇਂ।
ਵੱਟਾਂ ਬਣਾ ਬਣਾ ਕੇ ਇੱਥੇ ਪੂਰਾ ਪਹਿਲਾਂ ਉਹ ਬਣਾਈਆਂ ਵੱਟਾਂ, ਜਿਵੇਂ ਆਪਾਂ ਮੱਕੀ ਲਈ ਬਣਾਉਣੇ ਆ ਉਵੇਂ। ਹਾਂ, ਮੱਕੀ ਨੂੰ ਲਈ ਜਿਵੇਂ ਬਣਾਉਣੇ ਆ ਉਵੇਂ ਫਿਰ ਉਹ ਚੁੰਡੀ ਨਾਲ ਲਾਤਾ। ਇਹ ਫਿਰ ਕਿੰਨੀ ਕੁ ਵਿੱਥ ਤੇ ਲਾਉਣਾ ਪੈਂਦਾ ਇਹ?
ਹਾਂਜੀ, ਇਹ ਬਸ 6 ਇੰਚ ਦੀ ਵਿੱਥ ਤੇ ਲਾਇਆ ਸੀਗਾ ਜੀ।
6 ਇੰਚ। ਉਹਨਾਂ ਨੇ ਦੱਸਿਆ ਸੀਗਾ ਸਾਰਾ ਵੀ ਕਿੰਨਾ ਲਾਓ, ਕਿੰਨਾ ਕਿਵੇਂ ਕਰੋ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਬਾਕੀ 20 ਦਿਨ ਬਾਅਦ ਗੇੜਾ ਮਾਰਦੇ ਜੀ ਉਹ।
ਅੱਛਾ, ਮਾਰਦੇ ਆ ਉਹ ਗੇੜਾ, ਠੀਕ ਹੈ।
ਹਾਂਜੀ ਹਾਂਜੀ
ਤੇ ਆਪਾਂ ਜਿਵੇਂ ਕਿਹਾ ਵੀ ਇਹਦੇ ਚ ਕੋਈ ਬਹੁਤੀ ਮਿਹਨਤ ਨਹੀਂ, ਬਹੁਤੀ ਮੁਸ਼ਕਲ ਨਹੀਂ, ਫਿਰ ਸਾਂਭ ਸੰਭਾਈ ਤੇ ਕਿੰਨਾ ਕੁ ਉਹ ਹੁੰਦਾ? ਜਿਵੇਂ ਤੁਸੀਂ ਬਾਹਰ ਰੋਡ ਤੇ ਲਾਈ ਬੈਠੇ ਹੋ, ਸੜਕ ਨੇੜੇ, ਤੇ ਇਹਦੇ ਚ ਐਂ ਤਾਂ ਨਹੀਂ ਵੀ ਕੋਈ ਪਸ਼ੂਆਂ ਦਾ ਉਹ ਖਰਾਬ ਕਰਦੇ ਹੁਣ?
ਹਾਂਜੀ। ਨਹੀਂ ਜੀ, ਪਸ਼ੂ ਤਾਂ ਵੈਸੇ ਹੈ ਨਹੀਂ ਗੇ ਪਿੰਡ 'ਚ ਹੀ, ਅਤੇ ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ ਜੀ।
ਹੂੰ ਹੂੰ
ਹੁਣ ਲੋਕ ਪੁੱਛਣ ਵਾਲੇ ਬਹੁਤ ਜ਼ਿਆਦਾ ਆਉਂਦੇ ਜੀ, ਕੋਈ ਰੀਲਾਂ ਬਣਾਉਣ ਵਾਲਾ ਆ ਗਿਆ, ਕੋਈ ਫੋਟੋ ਖਿੱਚਣ ਵਾਲਾ ਆ ਗਿਆ ਜੀ।
<laughs> ਪਰ ਖੂਬਸੂਰਤੀ ਵੀ ਤੁਹਾਨੂੰ ਜਿਵੇਂ ਐਂ ਲੱਗਦਾ ਨਾ, ਘਰੇ ਆਪਾਂ ਖੜਦੇ ਆ ਤਾਂ ਹਰ ਇੱਕ ਬੰਦਾ ਜਦੋਂ ਇੱਥੋਂ ਦੇਖਦਾ ਉਹਨੂੰ ਨਜ਼ਰ ਆਉਂਦੀ ਆ।
ਇਹ ਚੀਜ਼ ਦਾ ਬਹੁਤ ਜ਼ਿਆਦਾ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਈ ਫਿਰ ਦਿੱਕਤਾਂ ਕੀ ਕੀ ਹੈ?
ਬਾਈ ਦਿੱਕਤ ਤਾਂ ਕੋਈ ਨਹੀਂ ਇਹ 'ਚ, ਕੋਈ ਖਾਸ ਨਹੀਂ ਹੈਗੀ।
ਕੋਈ ਵੀ ਦਿੱਕਤ ਨਹੀਂ।
ਨਾ ਜੀ, ਕੋਈ ਦਿੱਕਤ।
ਜਿਵੇਂ ਆਪਾਂ ਕਹਿੰਦੇ ਆ ਵੀ ਕਿਸਾਨ ਕਈ ਵਾਰੀ ਇਹ ਵੀ ਇਲਜ਼ਾਮ ਲੱਗ ਜਾਂਦੇ ਆ ਕਿਸਾਨਾਂ ਤੇ ਵੀ ਬਈ ਉਹ ਨਾ ਮਿਹਨਤ ਕਰਨ ਤੋਂ ਟਲ ਜਾਂਦੇ ਆ, ਵੀ ਇਹ ਮਿਹਨਤ ਵਾਲਾ ਕੰਮ ਵੀ ਨਹੀਂ, ਹਨਾ?
ਹਾਂਜੀ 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 ਹਾਂਜੀ
ਤੇ ਆਪਾਂ ਜੇ ਗੱਲ ਕਰੀਏ ਵੀ ਫਿਰ ਇਹਨਾਂ ਦੇ ਸਾਰਿਆਂ ਦੀ ਜਦੋਂ ਤੁਸੀਂ ਇਹਨੂੰ ਹਾਰਵੈਸਟ ਕਰੋਗੇ, ਫਿਰ ਕੀ ਕਰੋਗੇ ਵੀ ਇਹਨਾਂ ਦੀ ਇਹ ਵਜਨ ਦੇ ਹਿਸਾਬ ਨਾਲ ਉਹਨਾਂ ਨੂੰ ਗੱਲ ਹੋਊਗੀ ਕਿ ਕਿਵੇਂ?
ਹਾਂਜੀ ਹਾਂ ਹਾਂਜੀ, ਐਗਰੀਮੈਂਟ ਬੀਜ ਦਾ ਹੋਇਆ ਹੋਇਆ ਹੈ।
ਬੀਜ ਦੇਵੋਗੇ ਵਜਨ ਦੇ ਹਿਸਾਬ ਨਾਲ?
ਹਾਂਜੀ, ਬੀਜ, ਹਾਂ, ਵਜਨ ਦੇ ਹਿਸਾਬ ਨਾਲ ਬੀਜ ਦੇਣਾ ਜੀ ਉਹਨਾਂ ਨੂੰ।
ਅੱਛਾ, ਤੇ ਕਿੰਨਾ ਵੀ ਫਿਰ ਕਿੰਨੀ ਕੁ ਤੁਹਾਨੂੰ ਉਮੀਦ ਹੈ ਵੀ ਤੁਸੀਂ ਐਤਕੀ ਕਿੰਨੀ ਕੁ ਇਨਕਮ ਕਰ ਸਕੋਗੇ?
ਹਾਂਜੀ ਹਾਂਜੀ, ਇਹ ਇੱਕ ਪਹਿਲਾ ਸਾਲ ਹੈ ਜੀ, ਫਿਰ ਅਜੇ ਹੌਲੀ ਹੌਲੀ ਪਤਾ ਲੱਗੂਗਾ ਜੀ।
ਹੂੰ। ਨਹੀਂ ਤਾਂ ਵੀ ਹਾਂ,
ਉਹਨਾਂ ਦੇ ਕਹਿਣ ਮੁਤਾਬਕ ਜੀ ਇਹ 3 ਕੁਇੰਟਲ ਕਿੱਲੇ ਦੀ ਹੋ ਜਾਂਦੀ ਹੈ ਡਲਫੀਮੀਆ।
ਇਹ 3 ਕੁਇੰਟਲ ਹੋ ਜਾਣੀ ਹੈ, ਠੀਕ ਹੈ।
ਹਾਂਜੀ ਹਾਂਜੀ।
ਪਰ ਤੁਸੀਂ ਸਾਰਾ ਤਾਂ ਨਹੀਂ ਬੀਜਿਆ ਹਨਾ?
ਅਤੇ ਹਾਂਜੀ, ਇਹ ਤਿੰਨ ਵਰਾਇਟੀਆਂ ਬੀਜੀਆਂ ਜੀ ਅਸੀਂ।
ਠੀਕ ਹੈ, ਕਿੱਲੇ 'ਚ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਨਾਲ ਲੱਗਦਾ ਵੀ ਤੁਸੀਂ ਜਿਹੜਾ ਆਮ ਜਿਵੇਂ ਜਾਂ ਝੋਨਾ ਜਾਂ ਕਣਕ ਨਾਲੋਂ ਜਾਂ ਨਰਮੇ ਨਾਲੋਂ ਵੱਧ ਇਨਕਮ ਹੋਊਗੀ?
ਹਾਂਜੀ ਹਾਂਜੀ, ਇਹ 6 ਮਹੀਨੇ ਦੀ ਫਸਲ ਹੈ ਜੀ। ਕਣਕ 'ਚ 6 ਮਹੀਨੇ ਦੀ ਸਾਲ 'ਚੋਂ 50,000 ਦੀ ਹੋ ਜਾਂਦੀ ਕਣਕ ਜੀ।
ਹੂੰ। ਹਾਂ,
ਇਹ ਆਪਣਾ ਲੱਖ ਰੁਪਏ, 1.25 ਲੱਖ ਦੀ ਹੋ ਜਾਂਦੀ ਇੱਕ ਏਕੜ 'ਚੋਂ।
ਇੱਕ ਏਕੜ ਦੀ।
ਹਾਂਜੀ ਹਾਂਜੀ, ਤਿੰਨੇ ਵਰਾਇਟੀਆਂ ਜੀ।
ਇਹ ਤਿੰਨੇ ਵੈਰਾਈਟੀਆਂ, ਮਤਲਬ ਵੀ ਇਹ 6 ਮਹੀਨਿਆਂ 'ਚ ਆਪਾਂ ਨੂੰ ਦੁੱਗਣਾ ਮੁਨਾਫਾ, ਹੈਨਾ?
ਹਾਂਜੀ, ਹਾਂਜੀ, ਦੁੱਗਣਾ ਮੁਨਾਫਾ ਜੀ। ਹਾਂਜੀ ਹਾਂਜੀ
ਹੂੰ। ਤੇ ਜੇਕਰ ਵੀ ਹੋਰ ਵੀ ਗੱਲ ਕਰੀਏ ਇਹਦੀ ਟ੍ਰੇਨਿੰਗ ਦੀ, ਫਿਰ ਟ੍ਰੇਨਿੰਗ ਉਹ ਕੰਪਨੀ ਵਾਲੇ ਦੇ ਕੇ ਗਏ ਜਾਂ ਤੁਸੀਂ ਆਪ ਫਿਰ ਲਈ ਟ੍ਰੇਨਿੰਗ?
ਹਾਂਜੀ ਹਾਂਜੀ, ਬਾਕੀ ਭੂਆ ਜੀ ਲੜਕੇ ਨੇ ਦੱਸਤਾ ਸੀਗਾ ਜੀ, ਕੁਛ ਕੰਪਨੀ ਵਾਲੇ ਦੱਸ ਜਾਂਦੇ ਆ।
ਹੂੰ। ਠੀਕ ਹੈ।
ਬਸ ਕਣਕ ਝੋਨੇ ਵਾਲਾ ਕੰਮ ਹੀ ਕੋਈ ਵੱਡੀ ਚੀਜ਼ ਹੈ ਨਹੀਂ ਇਹ 'ਚ ਕੋਈ, ਨਾ ਤਾਂ ਬਿਮਾਰੀ ਹੈ ਇਹਨਾਂ ਨੂੰ ਜੀ ਅਤੇ ਨਾ ਕੋਈ ਸਪੈਸ਼ਲ ਰੇਹ ਸਪਰੇਅ ਆਈ ਇਹਦੀ ਕੋਈ।
ਹੂੰ ਹੂੰ।
ਮਤਲਬ ਆਸਾਨੀ ਹੈ, ਦੂਸਰੀਆਂ ਫਸਲਾਂ ਤੇ ਜਿੰਨੀ ਮਿਹਨਤ ਹੁੰਦੀ ਹੈ ਉਸ ਤੋਂ ਆਸਾਨ ਹੀ ਹੈ।
ਹਾਂਜੀ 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 ਹਾਂਜੀ, ਬਾਕੀ ਮਿਹਨਤ ਤਾਂ ਆਪਾਂ ਕਰਨੀ ਹੈ, ਕਣਕ ਤੇ ਵੀ ਕਰਨੀ ਹੈ।
ਕਰਨੀ ਹੈ।
ਜੇ ਆਪਾਂ ਇਹ ਤੇ ਥੋੜ੍ਹੀ ਵੱਧ ਕਰ ਲਾਂਗੇ, ਮੁਨਾਫਾ ਵੀ ਦੁੱਗਣਾ ਨਾ ਜੀ। ਉਹ ਚੀਜ਼ ਹੈ।
ਜਿਵੇਂ ਆਪਾਂ ਝੋਨਿਆਂ 'ਚ ਤਾਂ ਸਪਰੇਅ, ਬਿਮਾਰੀ ਉਹਨੂੰ ਪੈ ਗਈ, ਕਣਕ ਨੂੰ ਬਿਮਾਰੀਆਂ ਪੈ ਗਈਆਂ, ਸਪਰੇਆਂ ਕਰਦੇ ਹੀ ਮਰ ਜਾਂਦੇ ਆ, ਤੇ ਇਹਦੇ 'ਚ ਉਹ ਵੀ ਨਹੀਂ ਹਨਾ।
ਹਾਂਜੀ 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 ਹਾਂਜੀ, ਇਹ 'ਚ ਨਹੀਂ ਹੈਗਾ ਜੀ।
ਮਤਲਬ ਜਿਹੜੇ ਉਤਲੇ ਖਰਚੇ ਹੋਣੇ ਆ ਉਹ ਤੁਹਾਡੇ ਬਚਦੇ ਆ ਤੇ ਮੁਨਾਫਾ ਸਗੋਂ ਦੁੱਗਣਾ ਹਨਾ।
ਹਾਂਜੀ ਹਾਂਜੀ, ਬਾਕੀ ਇਹ ਕਿ ਭਗਵੰਤ ਮਾਨ ਸਰਕਾਰ ਕਹਿ ਵੀ ਰਹੀ ਸੀ 14,000 ਰੁਪਈਆ ਸਬਸਿਡੀ ਦੇਣੀ ਹੈ ਜੀ।
ਫਲਾਵਰ ਇਹਨਾਂ ਤੇ ਖੇਤੀ ਤੇ, ਫੁੱਲਾਂ ਦੀ ਖੇਤੀ ਤੇ ਸਬਸਿਡੀ ਦਾ ਕੋਈ ਕੀਤਾ ਅਪਲਾਈ?
ਹਾਂਜੀ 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 ਹਾਂਜੀ, ਅਪਲਾਈ ਕੀਤਾ ਹੋਇਆ ਜੀ।
ਠੀਕ ਹੈ। ਤੇ ਜੇ ਖੇਤੀ ਵਾਲੇ ਮਹਿਕਮੇ ਵਾਲਾ ਕੋਈ ਆਇਆ, ਬਾਗਬਾਨੀ ਵਿਭਾਗ ਵਾਲੇ ਆਏ ਸੀਗੇ ਇਹਦੇ ਬਾਰੇ, ਇਹਦੇ ਨਾਲ ਕਰਨ ਤੁਹਾਡੇ ਨਾਲ?
ਹਾਂਜੀ, ਬਾਗਬਾਨੀ ਵਿਭਾਗ ਵਾਲਿਆਂ ਨੇ। ਹਾਂਜੀ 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 ਹਾਂਜੀ, ਕੰਟੈਕਟ ਕੀਤਾ ਸੀ, ਭੂਆ ਜੀ ਮੁੰਡੇ ਕੋਲੇ ਆਏ ਸੀ ਤੇ ਉਹਨਾਂ ਨੇ ਕਰਾਇਆ ਸੀ।
ਉਹ ਵੀ ਇੱਥੇ ਆਪਣੇ ਜ਼ਿਲ੍ਹੇ 'ਚ ਹੀ ਹੈ?
ਹਾਂਜੀ, ਢਾਈ ਪੀ ਪਿੰਡ ਆ ਜੀ ਇੱਥੇ ਆਪਣਾ ਕੋਟਕਪੂਰੇ ਦੇ ਨਾਲ ਹੀ ਹੈ ਜੀ।
ਠੀਕ ਠੀਕ ਹੈ, ਟੈਪੀ ਆਪਣੇ ਇੱਥੇ ਨਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ, 2.5 ਏਕੜ 'ਚ ਕਰਦੇ ਜੀ।
ਤੇ ਉਹ 3 ਏਕੜ 'ਚ ਕਰਦੇ ਆ? ਹੈਂ? ਠੀਕ ਹੈ, 2.5 ਏਕੜ 'ਚ।
ਹਾਂਜੀ
ਤੇ ਉਹਨਾਂ ਦੀ ਇਨਕਮ ਵਧੀਆ?
ਹਾਂਜੀ, ਇੱਕ ਵਧੀਆ ਜੀ।
ਉਹ ਮਤਲਬ 2.5 ਲੱਖ ਰੁਪਇਆ 6 ਮਹੀਨੇ ਦਾ ਬਣਾ ਲੈਂਦੇ ਆ ਹਨਾ?
ਹਾਂਜੀ ਹਾਂਜੀ, ਬਣ ਜਾਂਦਾ ਜੀ।
ਉਹ ਸਾਰਾ ਇਹੀ ਵੈਰਾਈਟੀਆਂ ਬੀਜਦੇ ਆ ਕਿ ਉਹ ਅਲੱਗ-ਅਲੱਗ?
ਹਾਂਜੀ, ਉਹ ਵੀ ਅਲੱਗ-ਅਲੱਗ ਵੈਰਾਈਟੀਆਂ ਬੀਜਦੇ ਜੀ।
ਹੂੰ
ਹਾਂਜੀ, ਅਲੱਗ-ਅਲੱਗ ਸੌਖਾ ਰਹਿੰਦਾ ਜੀ।
ਹੂੰ
ਵੀ ਉਹ ਆਪ ਹੀ ਕਰਦੇ ਸਾਰਾ ਕੰਮ ਜੀ।
ਹੂੰ ਬਈ ਜੀ, ਜੇਕਰ ਹੋਰ ਵੀ ਕਿਸਾਨ ਵੀਰ ਇਹ ਤੁਹਾਡੀ ਵੀਡੀਓ ਵੇਖ ਕੇ ਇੱਕ ਖੇਤੀ ਵੱਲ ਆਉਣਾ ਚਾਹਣ ਤਾਂ ਫਿਰ ਉਹ ਕਿਹਦੇ ਨਾਲ ਸੰਪਰਕ ਕਰਨ ਤੇ ਕਿਵੇਂ ਕਰਨ?
ਉਹ ਜੀ ਕੰਪਨੀ ਸੰਪਰਕ ਕਰ ਲੈਂਦੀ ਹੈ ਜੀ।
ਹਾਂਜੀ,
ਕੰਪਨੀ ਨਾਲ ਆਪਾਂ ਕਿਰਾਂ ਗੱਲਬਾਤ ਕਰ ਲਈਏ ਨਾ ਜੀ, ਉਹ ਆਪੇ ਟ੍ਰੇਨਡ ਕਰ ਦਿੰਦੀ ਹੈ ਜੀ, ਦੱਸ ਦਿੰਦੀ ਸਾਰੀ ਗੱਲਬਾਤ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਵੀ ਸੌਖਾ ਕੰਮ ਹੀ, ਐਡਾ ਕੋਈ ਔਖਾ ਕੰਮ ਨਹੀਂ ਹੈਗਾ ਜੀ ਆਪਾਂ।
ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਬਹੁਤ ਸਾਰੀਆਂ ਕੰਪਨੀਆਂ, ਤੁਸੀਂ ਉਹਨਾਂ ਦੇ ਸਰਚ ਮਾਰੋਗੇ ਨੈੱਟ ਤੇ, ਇੰਟਰਨੈਟ ਤੇ ਸਰਚ ਗੂਗਲ ਤੇ ਮਾਰੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਕੰਪਨੀਆਂ ਮਿਲ ਜਾਣਗੀਆਂ ਜਿਹੜੀਆਂ ਤੁਹਾਡੇ ਕੋਲੇ ਆ ਕੇ ਖੇਤੀ ਕਰਾਉਣਗੀਆਂ। ਤੇ ਬਈ ਇੱਕ ਡਰ ਹੈ ਕਿਸਾਨਾਂ ਨੂੰ ਖਾਸ ਡਰ ਹੁੰਦਾ ਵੀ ਕੰਟਰੈਕਟ ਫਾਰਮਿੰਗ ਹੁੰਦੀ ਹੈ ਜਿਹੜੀ, ਜਿਹਦੇ ਪਿੱਛੇ ਆਪਾਂ ਇੰਨਾ 1.5 ਸਾਲ ਧਰਨਾ ਵੀ ਲਾਇਆ ਹੈ ਨਾ, ਵੀ ਉਹਦੇ ਨਾਲ ਵੀ ਕਿਸਾਨ ਨੂੰ ਇੱਕ ਵੀ ਨੁਕਸਾਨ ਬਹੁਤ ਹੁੰਦੇ ਆ, ਵੀ ਉਹ ਆਪਦੇ ਹਿਸਾਬ ਨਾਲ ਜੇ ਤੁਹਾਡੇ ਨਾ ਪਸੰਦ ਕਰਗੇ ਫੇਰ ਕੀ ਕਰਨਗੇ, ਫੇਰ ਕੀ ਕਰਾਂਗੇ।
ਹਾਂਜੀ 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 ਹਾਂਜੀ, ਨਹੀਂ ਲੈ ਕੇ ਜਾਂਦੇ ਜੀ, ਉਹਨਾਂ ਦਾ ਪੱਕਾ ਐਗਰੀਮੈਂਟ ਕੀਤਾ ਹੁੰਦਾ ਜੀ ਪਹਿਲਾਂ।
ਹੂੰ
ਬੀਜਣ ਤੋਂ ਪਹਿਲਾਂ ਐਗਰੀਮੈਂਟ ਕਰ ਲੈਂਦੇ ਜੀ, ਉਹਨਾਂ ਨੇ ਲੈਣੀ ਹੁੰਦੀ ਫਸਲ।
ਹੂੰ ਉਹਦੇ ਚ ਮਤਲਬ ਜਿਹੜਾ ਐਗਰੀਮੈਂਟ ਹੈ ਉਹਦੇ ਚ ਇਕੱਲਾ ਕੰਪਨੀ ਦਾ ਨਹੀਂ ਫਾਇਦਾ ਹੁੰਦਾ, ਆਪਣੀਆਂ ਵੀ ਸ਼ਰਤਾਂ ਹੁੰਦੀਆਂ, ਆਪਾਂ ਪੜ੍ਹ ਸਕਦੇ ਹਾਂ ਹਨਾ।
ਹਾਂਜੀ ਹਾਂਜੀ, ਆਪਾਂ ਪੜ੍ਹ ਸਕਦੇ ਹਾਂ, ਪਹਿਲਾਂ ਸਾਰੀ ਗੱਲ ਦੱਸਦੇ ਜੀ।
ਹੂੰ ਹਾਂ।
ਹਾਂਜੀ, ਉਹ ਤਾਂ ਆਪਣੀ ਆਪਦੀ ਮਰਜ਼ੀ ਰਹਿ ਜਾਂਦੀ ਨਾ ਜੀ ਲਾਉਣਾ।
ਮਤਲਬ ਇਹ ਵੀ ਨਹੀਂ ਹੈਗਾ ਵੀ ਇਕੱਲਾ ਵੀ ਉਹ ਕੰਪਨੀ ਵੀ ਆਪਣੇ ਤੇ ਥੋਪ ਦੂਗੀ, ਆਪਾਂ ਉਸ ਹਿਸਾਬ ਨਾਲ ਹੈ।
ਹਾਂਜੀ ਹਾਂਜੀ
ਉਹ ਕੰਪਨੀ ਕਰਦੀ ਹੈ ਵੀ ਕਿਲੋ ਦੇ ਹਿਸਾਬ ਨਾਲ ਲਵਾਂਗੇ, ਵਜਨ ਦੇ ਹਿਸਾਬ ਨਾਲ।
ਹਾਂਜੀ, ਵਜਨ ਦੇ ਹਿਸਾਬ ਨਾਲ ਜੀ ਬਕਾਇਦਾ ਲਿਖ ਕੇ ਦਿੰਦੇ ਜੀ ਉਹ।
ਠੀਕ ਹੈ, ਵੀ ਇੰਨਾ ਵਜਨ ਹੋਊਗਾ ਇਸ ਰੇਟ ਦੇਵਾਂਗੇ ਹੈ।
ਹਾਂ ਹਾਂਜੀ ਹਾਂਜੀ, ਐਸੇ ਨਹੀਂ, ਕੁਆਲਿਟੀ ਵਧੀਆ ਹੁੰਦੀ ਉਹਨਾਂ ਦੀ, ਉਹਨਾਂ ਬੀਜ ਹੁੰਦਾ।
ਤੇ ਕੁਆਲਿਟੀ ਦਾ ਕੋਈ ਚੱਕਰ ਨਹੀਂ, ਮਤਲਬ ਉਹਨਾਂ ਦੇ ਦਿੱਤਾ ਹੀ ਸਾਰਾ ਕੁਝ ਆਪ ਹੁੰਦਾ, ਉਹਨਾਂ ਨੇ ਆਪ ਹੀ ਸਾਰਾ ਕੁਝ ਦੇਣ ਕਰਕੇ ਫਿਰ ਕੁਆਲਿਟੀ ਦਾ ਵੀ ਚੱਕਰ ਨਹੀਂ ਪੈਂਦਾ ਹਨਾ।
ਹਾਂਜੀ, ਦਿੱਤਾ ਹੀ ਸਾਰਾ ਕੁਛ ਹੁੰਦਾ ਨਾ ਜੀ। ਹਾਂਜੀ, ਨਹੀਂ ਪੈਂਦਾ ਜੀ। ਹਾਂਜੀ
ਤੇ ਇਹਦੇ 'ਚ ਤੁਹਾਨੂੰ ਕੋਈ ਇਹ ਲੱਗਦਾ ਕਿਸਾਨ ਵੀਰਾਂ ਨੂੰ ਕਹਿਣਾ ਚਾਹੋ ਵੀ ਭਾਈ ਵੀ ਇਹ ਕਰ ਲਓ ਕਿ ਵਧੀਆ ਰਹੂਗਾ ਕੰਟਰੈਕਟ ਫਾਰਮਿੰਗ 'ਚ?
ਹਾਂਜੀ, ਕਰਨਾ ਚਾਹੀਦਾ ਜੀ, ਬਹੁਤ ਵਧੀਆ ਚੀਜ਼ ਹੈ ਜੀ।
ਹੂੰ
ਹਾਂਜੀ, ਕਣਕ ਨਾਲੋਂ ਦੁੱਗਣੀ ਆਮਦਨ ਹੈ ਜੀ ਇਹਦੇ 'ਚ।
ਹੂੰ
ਕਰਨਾ ਚਾਹੀਦਾ ਵੈਸੇ, ਨਾਲ ਤਾਂ ਸਾਰਾ ਆਪਾਂ ਸਰਦੀ 'ਚ ਕੰਮ ਲੱਗੇ ਰਹਿੰਦੇ ਹਾਂ ਜੀ, ਸੌਖਾ ਹੋ ਜਾਂਦਾ ਜੀ।
ਹੂੰ ਹੂੰ ਤੇ ਟੋਟਲ ਕਿੰਨੀ ਖੇਤੀ ਹੈ ਤੁਹਾਡੀ?
ਅਸੀਂ 12 ਏਕੜ ਦੀ ਕਰਦੇ ਹਾਂ ਜੀ।
12 ਏਕੜ ਦੀ। ਤੇ ਜੇ ਇਹਦੇ 'ਚ ਹੋਇਆ ਫਿਰ ਸਾਰਾ ਕਰੋਗੇ?
ਹਾਂਜੀ, ਨਹੀਂ ਅੱਧੀ ਕਰਾਂਗੇ।
ਮਤਲਬ 6 ਏਕੜ ਤੱਕ ਤਾਂ ਲੈ ਕੇ ਜਾਓਗੇ, ਹੌਲੀ ਹੌਲੀ 6 ਏਕੜ ਤੱਕ ਲੈ ਕੇ ਜਾਓਗੇ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚੰਗੀ ਗੱਲ, ਆਪਣੇ ਕਿਸਾਨ ਸਮਾਂ ਇਸ ਫਸਲੀ ਚੱਕਰ ਚੋਂ ਨਿਕਲਣ, ਉਹਨਾਂ ਦੀ ਆਮਦਨ ਵਧੇ।
ਹਾਂਜੀ
ਇਹ ਤੁਹਾਡੇ ਵਰਗੇ ਕਿਸਾਨ ਹੀ ਇਹਨਾਂ ਹੌਲੀ ਹੌਲੀ ਇਹੀ ਪਰੰਪਰਾ ਬਣਨੀ ਹੈ ਤੇ ਤੁਸੀਂ ਤੁਰੋਗੇ ਤਾਂ, ਕਿਉਂਕਿ ਬਹੁਤ ਮੁਸ਼ਕਲਾਂ ਦੇ ਵਿੱਚ ਸਾਡੀ ਕਿਸਾਨੀ ਹੈ, ਬਹੁਤ ਹਾਲਾਤ ਮਾੜੇ ਆ, ਉਹ ਫਸਲੀ ਚੱਕਰ ਕਰਕੇ ਹੀ ਆ।
ਹਾਂਜੀ। ਹਾਂਜੀ ਹਾਂਜੀ।
ਫਸਲੀ ਚੱਕਰ ਸਾਡੇ ਤੇ ਸਰਕਾਰਾਂ ਦੇ ਥੋਪੇ ਹੋਏ ਆ ਤੇ ਉਹਨਾਂ ਚੋਂ ਆਪਾਂ ਨਿਕਲ ਨਹੀਂ ਸਕਦੇ।
ਹਾਂਜੀ ਸਰ। ਹਾਂਜੀ
ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਬਾਈ ਜੀ ਦੀ ਗੱਲਬਾਤ ਕਿਵੇਂ ਲੱਗੀ? ਬਾਈ ਜੀ ਤੋਂ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਇਹਨਾਂ ਦਾ ਪਿੰਡ ਖੱਚਣਾ, ਜ਼ਿਲ੍ਹਾ ਫਰੀਦਕੋਟ। ਇਹਦੇ ਉੱਤੇ ਆ ਕੇ ਤੁਸੀਂ ਕਿਸੇ ਤੋਂ ਵੀ ਪਤਾ ਕਰ ਲਓ ਜੇ ਵੀ ਬਾਈ ਜੀ ਲਖਵੀਰ ਜੀ ਦਾ ਨਾਮ ਪੁੱਛ ਲਓ ਜੇ, ਤੇ ਫੁੱਲਾਂ ਦੀ ਖੇਤੀ ਕਰਦੇ ਆ, ਉਦੋਂ ਆਉਂਗੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਬਾਈ ਜੀ, ਹਨਾ ਜੀ?
ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ।